ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੇਦ ਕੋਲੋਂ ਕਿਹੜੀ ਦਵਾਈ ਮੰਗੀ ਸੀ ਅਤੇ ਵੇਦ ਨੇ ਕਿਹੜੀ ਦਵਾਈ ਦਿੱਤੀ ਸੀ। ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਗੁਰੂ ਨਾਨਕ ਦੇਵ ਜੀ ਇੱਕ ਵਾਰੀ ਇਕਾਂਤ ਦੇ ਵਿੱਚ ਬੈਠੇ ਹੋਏ ਹਨ ਅਤੇ ਮਾਤਾ ਜੀ ਉਹਨਾਂ ਨੂੰ ਆ ਕੇ ਪੁੱਛਦੇ ਹਨ ਕਿ ਪੁੱਤਰ ਜੀ, ਤੁਸੀਂ ਇਸ ਤਰ੍ਹਾਂ ਇਕਾਂਤ ਦੇ ਵਿੱਚ ਫਕੀਰਾਂ ਵਾਂਗੂ ਕਿਉਂ ਬੈਠੇ ਰਹਿੰਦੇ ਹੋ? ਤੁਸੀਂ ਆਪਣੇ ਘਰ ਦਾ ਕੰਮਕਾਰ ਖੁਸ਼ੀ ਨਾਲ ਕਰਿਆ ਕਰੋ। ਅਗਰ ਜੇਕਰ ਤੁਹਾਡਾ ਮਨ ਖੇਤੀ ਕਰਨ ਨੂੰ ਨਹੀਂ ਕਰਦਾ ਤਾਂ ਫਿਰ ਤੁਸੀਂ ਕੋਈ ਹੋਰ ਵਪਾਰ ਦਾ ਕੰਮ ਕਰ ਲਵੋ। ਕਮਾਈ ਕਰੋਗੇ ਤਾਂ ਘਰ ਵਿੱਚ ਬਰਕਤਾਂ ਆਉਣਗੀਆਂ। ਜੇਕਰ ਤੁਸੀਂ ਕੰਮਕਾਰ ਕਰੋਗੇ ਅਤੇ ਧਨ ਖੱਟੋਗੇ ਤਾਂ ਕੋਈ ਖੱਤਰੀ ਤੁਹਾਡੀ ਕਮਾਈ ਦੇਖ ਕੇ ਆਪਣੀ ਪੁੱਤਰੀ ਦਾ ਰਿਸ਼ਤਾ ਦੇ ਦੇਵੇਗਾ। ਇਸ ਤਰ੍ਹਾਂ ਤੁਹਾਨੂੰ ਵਿਹਲਿਆਂ ਦੇਖ ਕੇ ਸਾਰੇ ਲੋਕ ਗੱਲਾਂ ਕਰਦੇ ਹਨ। ਸਾਰੇ ਲੋਕ ਗੱਲਾਂ ਕਰਦੇ ਹਨ, ਕਹਿੰਦੇ ਹਨ ਕਿ ਮਹਿਤਾ ਕਾਲੂ ਦਾ ਪੁੱਤਰ ਤਾਂ ਨਾਲਾਇਕ ਹੈ, ਉਸ ਨੂੰ ਕੰਮਕਾਰ ਦੀ ਕੋਈ ਸੋਝੀ ਨਹੀਂ ਹੈ। ਪੁੱਤਰ ਜੀ, ਇਹ ਲੋਕਾਂ ਦੀਆਂ ਗੱਲਾਂ ਸਾਡੇ ਤੀਰ ਵਾਂਗੂ ਵੱਜਦੀਆਂ ਹਨ। ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਮਾਤਾ ਤ੍ਰਿਪਤਾ ਜੀ ਦੇ ਬਚਨ ਬੜੇ ਧਿਆਨ ਨਾਲ ਸੁਣਦੇ ਹਨ, ਪਰ ਮੂੰਹ ਤੇ ਕੱਪੜਾ ਲੈ ਕੇ ਸੁੱਤੇ ਰਹਿੰਦੇ ਹਨ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੰਦੇ। ਗੁਰੂ ਨਾਨਕ ਪਾਤਸ਼ਾਹ ਜੀ ਹਰ ਵੇਲੇ ਘਰ ਵਿੱਚ ਹੀ ਸੁੱਤੇ ਰਹਿੰਦੇ, ਭੋਜਨ ਪ੍ਰਸ਼ਾਦਾ ਵੀ ਨਹੀਂ ਚੱਜ ਨਾਲ ਛਕਦੇ ਸਨ, ਜਿਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੀਰ ਕਮਜ਼ੋਰ ਹੋ ਜਾਂਦਾ ਹੈ ਅਤੇ ਮਾਤਾ ਪਿਤਾ ਪੁੱਛਦੇ ਹਨ ਕਿ ਪੁੱਤਰ, ਕੀ ਗੱਲ ਹੈ, ਤੇਰਾ ਸਰੀਰ ਦਿਨੋਂ ਦਿਨ ਕਮਜ਼ੋਰ ਹੋ ਰਿਹਾ ਹੈ। ਜੇਕਰ ਤੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਹੈ ਜਾਂ ਸਰੀਰ ਠੀਕ ਨਹੀਂ ਹੈ ਤਾਂ ਤੁਸੀਂ ਸਾਨੂੰ ਦੱਸਦੇ ਕਿਉਂ ਨਹੀਂ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦਿੰਦੇ, ਚੁੱਪਚਾਪ ਪਏ ਰਹਿੰਦੇ ਹਨ। ਤਾਂ ਮਾਤਾ ਜੀ ਬਾਹੋਂ ਫੜ ਕੇ ਪੁੱਤਰ ਨੂੰ ਆਖਦੇ ਹਨ ਕਿ ਪੁੱਤਰ, ਕੀ ਗੱਲ ਹੈ, ਤੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਿਉਂ ਨਹੀਂ ਕਰਦਾ? ਸਾਨੂੰ ਹਰ ਵੇਲੇ ਤੇਰੀ ਚਿੰਤਾ ਸਤਾਉਂਦੀ ਰਹਿੰਦੀ ਹੈ। ਨਾਨਕ ਪਾਤਸ਼ਾਹ ਜੀ ਦੀ ਮਸਤਾਨੀ ਜਿਹੀ ਹਾਲਤ ਦੇਖ ਕੇ ਸਾਰੇ ਸਾਕ ਸੰਬੰਧੀ ਕਹਿਣ ਲੱਗੇ ਕਿ ਮਹਿਤਾ ਕਾਲੂ ਜੀ, ਤੇਰੇ ਪੁੱਤਰ ਨੂੰ ਕੋਈ ਬਹੁਤ ਵੱਡਾ ਰੋਗ ਲੱਗਾ ਹੈ, ਕਿਸੇ ਵੈਦ ਨੂੰ ਸੱਦ ਕੇ ਇਹਨਾਂ ਦਾ ਇਲਾਜ ਕਰਵਾਓ। ਤਾਂ ਮਹਿਤਾ ਕਾਲੂ ਜੀ ਸਾਰੇ ਸਾਕ ਸੰਬੰਧੀਆਂ ਦੀ ਗੱਲ ਮੰਨ ਕੇ ਆਪਣੇ ਭਰਾ ਭਾਈ ਲਾਲੂ ਜੀ ਨੂੰ ਵੈਦ ਨੂੰ ਬੁਲਾਉਣ ਲਈ ਭੇਜਦੇ ਹਨ। ਤਾਂ ਭਾਈ ਲਾਲੂ ਜੀ ਵੈਦ ਨੂੰ ਲੈ ਆਉਂਦੇ ਹਨ। ਵੈਦ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਬਜ਼ ਫੜ ਕੇ ਬੈਠ ਜਾਂਦਾ ਹੈ ਅਤੇ ਵੇਖਣ ਲੱਗਦਾ ਹੈ। ਤਾਂ ਇੰਨੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਉੱਠ ਕੇ ਬੈਠ ਜਾਂਦੇ ਹਨ ਅਤੇ ਕਹਿਣ ਲੱਗੇ ਕਿ ਵੈਦ ਜੀ, ਤੁਸੀਂ ਮੇਰਾ ਹੱਥ ਫੜ ਕੇ ਕੀ ਵੇਖ ਰਹੇ ਹੋ? ਤਾਂ ਅੱਗੋਂ ਵੈਦ ਕਹਿਣ ਲੱਗਾ।
ਕਿ ਮੈਂ ਤੁਹਾਡੀ ਨਬਜ਼ ਫੜ ਕੇ ਇਹ ਵੇਖਦਾ ਹਾਂ ਕਿ ਤੁਹਾਨੂੰ ਕਿਹੜਾ ਰੋਗ ਹੈ। ਵੈਦ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਹੇ ਭੋਲਿਆ ਵੈਦਾ, ਮੈਨੂੰ ਕੋਈ ਰੋਗ ਨਹੀਂ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਵੈਦ ਨੂੰ ਕਹਿਣ ਲੱਗੇ ਕਿ ਵੈਦ ਜੀ, ਜਿਹੜਾ ਮੈਨੂੰ ਰੋਗ ਲੱਗਿਆ ਹੈ, ਉਸ ਰੋਗ ਦੀ ਦਵਾ ਤੁਹਾਡੇ ਕੋਲ ਨਹੀਂ ਹੈ। ਮੈਨੂੰ ਤਾਂ ਉਸ ਪਰਮਾਤਮਾ ਦੇ ਨਾਮ ਦਾ ਰੋਗ ਲੱਗਿਆ ਹੈ, ਪਰਮਾਤਮਾ ਦੇ ਪਿਆਰ ਦੀ ਪੀੜ ਹੈ ਅਤੇ ਤੁਸੀਂ ਇਹ ਪੀੜ ਦੂਰ ਨਹੀਂ ਕਰ ਸਕਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਵੈਦ ਜੀ, ਤੁਸੀਂ ਤਾਂ ਖੁਦ ਆਪ ਰੋਗੀ ਹੋ ਅਤੇ ਤੁਸੀਂ ਦੂਸਰਿਆਂ ਦੇ ਰੋਗ ਕਿਵੇਂ ਦੂਰ ਕਰੋਗੇ? ਪਹਿਲਾਂ ਤੁਹਾਨੂੰ ਆਪਣਾ ਰੋਗ ਠੀਕ ਕਰਨਾ ਪਵੇਗਾ ਅਤੇ ਫਿਰ ਹੀ ਤੁਸੀਂ ਲੋਕਾਂ ਦੇ ਰੋਗ ਠੀਕ ਕਰੋਗੇ। ਪਹਿਲਾਂ ਤੁਸੀਂ ਆਪਣਾ ਰੋਗ ਠੀਕ ਕਰੋ ਅਤੇ ਫਿਰ ਤੁਸੀਂ ਨਾਨਕ ਜੀ ਦੇ ਵੈਦ ਬਣੋ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਵੈਦ ਜੀ, ਤੁਹਾਨੂੰ ਤਾਂ ਹਉਮੈ ਦਾ ਰੋਗ ਲੱਗਿਆ ਹੋਇਆ ਹੈ। ਜੇਕਰ ਤੁਸੀਂ ਆਪਣੇ ਹਉਮੈ ਦਾ ਰੋਗ ਦੂਰ ਨਹੀਂ ਕਰੋਗੇ ਤਾਂ ਮੇਰਾ ਰੋਗ ਕਿਵੇਂ ਠੀਕ ਕਰ ਸਕਦੇ ਹੋ? ਅਤੇ ਇਸੇ ਰੋਗ ਨੇ ਹੀ ਸਾਨੂੰ ਉਸ ਪਰਮਾਤਮਾ ਦੇ ਨਾਲੋਂ ਵਿਛੋੜ ਰੱਖਿਆ ਹੈ। ਇਹ ਜਿਹੜਾ ਹਉਮੈ ਦਾ ਰੋਗ ਹੈ, ਸੰਸਾਰ ਦੇ ਹਰ ਇੱਕ ਵਿਅਕਤੀ ਨੂੰ ਲੱਗਾ ਹੋਇਆ ਹੈ। ਵੈਦ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਬਚਨ ਸੁਣ ਕੇ ਬੜੇ ਹੈਰਾਨ ਹੁੰਦੇ ਹੈ ਅਤੇ ਮਨ ਵਿੱਚ ਸੋਚਣ ਲੱਗੇ ਕਿ ਕਈ ਪੁਰਸ਼ਾਂ ਕੋਲੋਂ ਮੈਂ ਇਹਨਾਂ ਦੀ ਸਿਫਤ ਸੁਣੀ ਸੀ, ਪਰ ਅੱਜ ਮੈਂ ਇਹ ਆਪਣੀ ਅੱਖਾਂ ਨਾਲ ਵੇਖ ਲਿਆ ਅਤੇ ਕੰਨਾਂ ਦੇ ਨਾਲ ਸੁਣ ਵੀ ਲਿਆ। ਇਹ ਸੱਚ ਦਾ ਅਵਤਾਰ ਅਤੇ ਸ਼ਕਤੀਵਾਨ ਹਨ। ਅਤੇ ਵੈਦ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਦੋਨੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਇਹ ਬਚਨ ਸੁਣ ਕੇ ਮੇਰੀ ਅਗਿਆਨਤਾ ਦੂਰ ਹੋ ਗਈ ਹੈ, ਮੇਰੀਆਂ ਅੱਖਾਂ ਖੁੱਲ੍ਹ ਗਈਆਂ ਹਨ। ਕਿਰਪਾ ਕਰਕੇ ਮੇਰੇ ਹੁਣ ਮਨ ਦਾ ਰੋਗ ਵੀ ਦੂਰ ਕਰ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਵੈਦ ਜੀ, ਜੇਕਰ ਤੁਸੀਂ ਮਨ ਦਾ ਰੋਗ ਠੀਕ ਕਰਨਾ ਹੈ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਉਸ ਨੂੰ ਹਰ ਵੇਲੇ ਯਾਦ ਰੱਖਿਆ ਕਰੋ, ਚੇਤੇ ਰੱਖਿਆ ਕਰੋ। ਮਨ ਦੀ ਹਉਮੈ ਅਤੇ ਮੈਲ ਨੂੰ ਦੂਰ ਕਰੋ, ਹੱਕ ਅਤੇ ਸੱਚ ਦੀ ਕਮਾਈ ਕਰੋ, ਸੱਚ ਅਤੇ ਧਰਮ ਦੇ ਰਾਹ ਤੇ ਚੱਲੋ, ਤੁਹਾਡੇ ਮਨ ਦੇ ਰੋਗ ਆਪਣੇ ਆਪ ਠੀਕ ਹੋ ਜਾਵਣਗੇ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਵੈਦ ਦੀ ਹਉਮੈ ਨੂੰ ਦੂਰ ਕੀਤਾ ਅਤੇ ਉਸ ਪਰਮਾਤਮਾ ਦੇ ਨਾਲ ਜੋੜਦੇ ਹੋਏ ਅੱਗੇ ਵੱਲ ਚਾਲੇ ਪਾ ਦਿੰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।